ਟਾਇਰ ਨੂੰ ਚੱਕ ਕੇ ਦੇਖ ਲਿਓ ਬਾਈ, ਧਰਨਾ ਨਾ ਪੈ ਜੇ ਤਾਂ ਮੈਨੂੰ ਕਹਿ ਦਿਓ, ਠੀਕ ਹੈ? ਸਾਰੀਆਂ ਕੰਪਨੀਆਂ ਦੇ ਮੁਕਾਬਲੇ ਪਲਾਈ ਵੀ ਜ਼ਿਆਦਾ। ਰਬੜ ਪੱਟ ਕੇ ਦੇਖ ਲੈ ਕੋਈ, ਪੱਟ ਕੇ ਦਿਖਾਓ ਇਹਨੂੰ, ਦਿਖਾਓ ਪੱਟ ਕੇ। ਹੱਥ ਨਾਲ ਦੁਖਣ ਲਾਤੇ ਤਾਂ ਇਹ ਖਲੀ ਦਾ ਖਲੀ ਐਡ ਕਰਦਾ ਇਹਦੀ ਖਲੀ। ਤੇ ਜੀ ਆਫਰ ਲੈ ਕੇ ਆਏ ਸੀ ਕਿ ਐਡਾ ਝੋਟੇ ਵਰਗਾ ਟਾਇਰ ਨਾ ਅਜੇ ਤੱਕ ਬਣਿਆ, ਨਾ ਬਣਨਾ, ਮੇਰੇ ਹੁੰਦਿਆਂ ਤਾਂ ਬਣਿਆ ਨਹੀਂ। ਦੂਜੀ ਗੱਲ ਬਾਈ, ਆਫਰ ਸ਼ੁਰੂ ਕੀਤਾ ਸੀ, ਵੱਡੇ ਟਾਇਰਾਂ ਨਾਲ ਛੋਟੇ ਟਾਇਰ ਫ੍ਰੀ ਦੇਣ ਵਾਲੀ ਪਹਿਲੀ ਕੰਪਨੀ ਸੀ ਇਹ। ਭਾਰਤ ਦੀ ਕਹਿ ਲਓ, ਮੁਲਕ ਦੀ ਕਹਿ ਲਓ, ਜਿੰਨੀ ਤੁਸੀਂ ਜਾਣਕਾਰੀ ਰੱਖਦੇ ਹੋ, ਦੇਖ ਲਓ।
ਹਾਂਜੀ ਦੋਸਤੋ, ਕਿਸਾਨ ਟਾਇਰ ਵਾਲਿਆਂ ਨੇ ਇੱਕ ਵਾਰੀ ਫਿਰ imortal tyre ਦੇ ਨਾਲ ਧੱਕ ਪਾਈ ਹੋਈ ਆ ਵਿਸਾਖੀ ਤਲਵੰਡੀ ਸਾਬੋ ਮੇਲੇ ਤੇ। ਦੇਖਦੇ ਆ ਇਸ ਵਾਰ ਕੀ ਆਫਰ ਲੈ ਕੇ ਆਏ ਨੇ, ਕੀ ਆਫਰ ਚੱਲ ਰਹੇ ਨੇ ਤੇ ਪਸੰਦ ਆ ਜਿਹੜੀ imortal tyre ਦੀ ਕਿਸਾਨ ਭਰਾਵਾਂ ਦੀ ਵੱਧਦੀ ਜਾ ਰਹੀ ਆ। ਆਪਾਂ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਇਸ ਵਾਰ ਆਪਾਂ ਫਿਰ ਵਿਸਾਖੀ ਮੇਲੇ ਤੇ ਕਿਸਾਨਾਂ ਭਰਾਵਾਂ ਲਈ ਕੀ ਆਫਰ ਲੈ ਕੇ ਆਏ ਆ imortal tyre ਤੇ?
ਹਾਂਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਸਟਾਲ ਤੇ ਆਏ ਤੇ ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਦੇ ਵਿੱਚ ਬਖਸ਼ੇ। ਸੋ ਸਾਡੀ ਕੰਪਨੀ ਨੇ ਜੀ ਵਿਸਾਖੀ ਦੇ ਮੁੱਖ ਦਿਹਾੜੇ ਨੂੰ ਰੱਖਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਇਹ ਸਟਾਲ ਲਾਇਆ ਤੇ ਜਿਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਪਹਿਲਾਂ ਮਾਘੀ ਦੇ ਮੇਲੇ ਦੇ ਵਿੱਚ ਤੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵੱਖ-ਵੱਖ ਥਾਂ ਤੇ ਸਟਾਲ ਲਾਏ ਤੇ ਕੰਪਨੀ ਕਿਸਾਨ ਭਰਾਵਾਂ ਲਈ ਆਫਰ ਲੈ ਕੇ ਆਈ ਤੇ ਹੁਣ ਵੀ ਇੱਥੇ ਸਾਡੀ ਕੰਪਨੀ ਆਫਰ ਲੈ ਕੇ ਆਈ ਹੈ ਤੇ ਸਪੈਸ਼ਲ kisan tyre ਸ਼੍ਰੀ ਮੁਕਤਸਰ ਸਾਹਿਬ ਵਾਲੇ, ਜਿਹੜੇ ਕਿ ਸਾਡੇ ਡਿਸਟ੍ਰੀਬਿਊਟਰ ਨੇ ਇੱਧਰ ਮਾਲਵਾ ਬੈਲਟ ਦੇ, ਜਿਹੜੇ ਕਿ ਬਹੁਤ ਜ਼ਿਆਦਾ ਸਾਨੂੰ ਵਧੀਆ ਰਿਸਪੌਂਸ ਦਿੱਤਾ ਤੇ ਉਹਨਾਂ ਵੱਲੋਂ ਇਹ ਸਟਾਲ ਲਾਇਆ ਗਿਆ ਤੇ ਹਰਵਿੰਦਰ ਸਿੰਘ ਰਿੱਕੀ ਜੀ ਉਹਨਾਂ ਵੱਲੋਂ ਸਾਡੇ ਸਟਾਲ ਦੇ ਵਿੱਚ 2-3 ਦਿਨ ਲਗਾਤਾਰ ਸਾਡੇ ਨਾਲ ਇੱਥੇ ਰਹੇ, ਉਚੇਚੇ ਤੌਰ ਤੇ ਉਹਨਾਂ ਨੇ ਸੇਵਾ ਨਿਭਾਈਆਂ। ਤੇ ਮੈਂ ਚਾਹੂੰਗਾ ਵੀ ਇਹੀ ਤੁਹਾਨੂੰ ਸਾਰੀ ਜਿਹੜੀ ਵੀ ਸਾਡੀ ਸਕੀਮ ਹੈ ਜਾਂ ਜਿਹੜਾ ਆਫਰ ਹੈ ਉਹ ਤੁਹਾਨੂੰ ਬਿਆਨ ਕਰਨਗੇ ਔਰ ਦੱਸਣਗੇ ਸਾਡੇ ਟਾਇਰ ਦੀ ਕੁਆਲਿਟੀ ਬਾਰੇ ਜਾਂ ਜਿਹੜਾ ਵੀ ਕਿਸਾਨ ਭਰਾਵਾਂ ਨੇ ਸਾਨੂੰ ਪਿਆਰ ਦਿੱਤਾ। ਠੀਕ ਹੈ। ਰਿੱਕੀ ਜੀ, ਬਹੁਤ ਬਹੁਤ ਜੀ ਆਇਆਂ ਨੂੰ, ਤੁਸੀਂ ਸਾਡੇ ਸਟਾਲ ਤੇ ਆਏ ਤੇ ਦੋ ਸ਼ਬਦ ਤੁਸੀਂ ਜ਼ਰੂਰ ਬੋਲੋ ਜੀ। ਆਹ ਮਾਈਕ ਲਾਓ ਜੀ, ਬਿਲਕੁਲ।
ਸੋ ਸਾਰਿਆਂ ਨੂੰ ਪਹਿਲਾਂ ਤਾਂ ਜੀ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿੰਦਰ ਸਿੰਘ ਰਿੱਕੀ ਮੁਕਤਸਰ ਤੋਂ। ਬਾਈ ਗੁਰਪ੍ਰੀਤ ਹੋਰਾਂ ਨੇ ਤੁਹਾਨੂੰ ਦੱਸਿਆ ਕਿ ਮੇਲਾ ਮਾਘੀ ਤੇ ਅਸੀਂ ਇਸ ਕੰਪਨੀ ਦਾ ਸਟਾਲ ਪਹਿਲਾਂ ਲਗਾਇਆ ਸੀ, ਕਿਸਾਨ ਵੀਰਾਂ ਲਈ ਆਫਰ ਲੈ ਕੇ ਆਏ ਸੀ, ਜੋ ਬਹੁਤ ਹੀ ਤੁਸੀਂ ਪਿਆਰ ਦਿੱਤਾ। ਅੱਜ ਤਕਰੀਬਨ ਚੌਥੀ ਤੋਂ ਪੰਜਵੀਂ ਸਟਾਲ ਅਸੀਂ ਲਗਾਉਣ ਜਾ ਰਹੇ ਹਾਂ ਔਰ ਮੈਂ 3 ਦਿਨ ਤੋਂ ਇਸ ਮੇਲੇ ਤੇ ਸੇਵਾਵਾਂ ਦੇ ਰਿਹਾ ਸੀ। ਕਿਸਾਨ ਵੀਰਾਂ ਦੇ ਲਈ ਜਿਹੜਾ ਆਫਰ ਲੈ ਕੇ ਆਏ ਸੀ ਕਿ ਐਡਾ ਝੋਟੇ ਵਰਗਾ ਟਾਇਰ ਨਾ ਅਜੇ ਤੱਕ ਬਣਿਆ, ਨਾ ਬਣਨਾ, ਮੇਰੇ ਹੁੰਦਿਆਂ ਤਾਂ ਬਣਿਆ ਨਹੀਂ। ਦੂਜੀ ਗੱਲ ਬਾਈ, ਆਫਰ ਸ਼ੁਰੂ ਕੀਤਾ ਸੀ, ਵੱਡੇ ਟਾਇਰਾਂ ਨਾਲ ਛੋਟੇ ਟਾਇਰ ਫ੍ਰੀ ਦੇਣ ਵਾਲੀ ਪਹਿਲੀ ਕੰਪਨੀ ਸੀ ਇਹ। ਭਾਰਤ ਦੀ ਕਹਿ ਲਓ, ਮੁਲਕ ਦੀ ਕਹਿ ਲਓ, ਜਿੰਨੀ ਤੁਸੀਂ ਜਾਣਕਾਰੀ ਰੱਖਦੇ ਹੋ, ਦੇਖ ਲਓ। ਤੇ ਹੁਣ ਮੈਂ ਵਿਸਾਖੀ ਤੱਕ ਜਿਹੜਾ ਇਹ ਆਫਰ ਆ ਵਧਾਇਆ ਕੰਪਨੀ ਨੇ, ਉਹਦੇ ਬਾਰੇ ਤੁਹਾਨੂੰ ਦੱਸ ਰਿਹਾ ਕਿ ਹੁਣ ਇਹਨਾਂ ਚਾਰੇ ਟਾਇਰਾਂ ਦੇ ਨਾਲ ਤੁਹਾਨੂੰ ਟੂਬਾਂ ਵੀ ਫ੍ਰੀ ਨੇ। ਕੋਈ ਵੀ ਵੀਰ ਸਾਡੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਜੋੜੀ ਬੁੱਕ ਕਰਾ ਸਕਦਾ। ਟਾਇਰ ਨੂੰ ਚੱਕ ਕੇ ਦੇਖ ਲਿਓ ਬਾਈ, ਧਰਨਾ ਪੈ ਜੇ ਤਾਂ ਮੈਨੂੰ ਕਹਿ ਦਿਓ, ਠੀਕ ਹੈ? ਸਾਰੀਆਂ ਕੰਪਨੀਆਂ ਦੇ ਮੁਕਾਬਲੇ ਪਲਾਈ ਵੀ ਜ਼ਿਆਦਾ। ਰਬੜ ਪੱਟ ਕੇ ਦੇਖ ਲੈ ਕੋਈ, ਪੱਟ ਕੇ ਦਿਖਾਓ ਇਹਨੂੰ, ਦਿਖਾਓ ਪੱਟ ਕੇ, ਹੱਥ ਨਾਲ ਦੁਖਣ ਲਾਤੇ ਤਾਂ ਇਹ ਖਲੀ ਦਾ ਖਲੀ ਯਾਰ ਕਰਦਾ ਦੀ ਖਲੀ। ਤੇ ਜਿਹਨੇ ਜਾ ਕੇ ਰੈਸਲਰ ਕੁੱਟਤੇ ਯਾਰ, ਤੇ ਇਹ ਬਾਕੀ ਟਾਇਰ ਨਾ ਕੁੱਟ ਦੂ? ਇਹ ਤਾਂ ਸਿਰਾ ਹੈ। ਜਦੋਂ ਮਰਜ਼ੀ ਟਾਇਰਾਂ ਦੀ ਜਾਣਕਾਰੀ ਸਾਡੇ ਨੰਬਰ ਤੇ ਲੈ ਸਕਦੇ ਹੋ। ਤੁਹਾਡਾ ਇੰਨਾ ਪਿਆਰ ਕਿ ਸਾਨੂੰ ਸਮਝ ਨਹੀਂ ਆਉਂਦੀ ਸੀ ਕਿੰਨੀਆਂ ਜੋੜੀਆਂ ਵੇਚਤੀਆਂ। ਸੋ ਬਹੁਤ ਧੰਨਵਾਦ ਹੈ ਤੁਹਾਡਾ। ਔਰ ਇਸ ਮੇਲੇ ਤੇ ਵੀ ਸੰਗਤਾਂ ਨੇ ਬਹੁਤ ਪਿਆਰ ਦਿੱਤਾ। ਤਕਰੀਬਨ 200 ਜੋੜੀ ਮੈਂ ਹੁਣੇ ਬੁੱਕ ਕਰਕੇ ਹਟਿਆ ਔਰ ਸਾਰਿਆਂ ਨੂੰ ਇਹ ਜੋੜੀਆਂ ਘਰ ਘਰ ਪਹੁੰਚਾਈਆਂ ਜਾ ਰਹੀਆਂ। ਹਾਂ, ਮਾਫੀ ਮੰਗਦੇ ਆ, ਕੁਝ ਡਿਲੇ ਹੋ ਰਿਹਾ ਕਿਉਂਕਿ ਦੁਕਾਨ ਤੇ ਵੀ ਸਾਡੇ ਕੋਲ ਲੋਕ ਤਿਆਰ ਖੜੇ ਨੇ ਵੀ ਸਾਨੂੰ ਯਾਰ ਜੋੜੀ ਅੱਜ ਦੇ, ਸਾਨੂੰ ਉਹਨੂੰ ਪਹਿਲਾਂ ਦੇਖਣਾ ਪੈਂਦਾ। ਕਿਸੇ ਦੀ ਪੇਮੈਂਟ ਪੂਰੀ ਆ ਗਈ, ਉਹਨੂੰ ਵੀ ਪਹਿਲ ਦੇਣੀ ਪੈ ਰਹੀ ਹੈ। ਪਰ ਰੇਟ ਵਧਣ ਦੇ ਬਾਵਜੂਦ ਵੀ ਅਸੀਂ ਆਫਰ ਭੁਗਤਾ ਰਹੇ ਹਾਂ। ਅੱਜ ਵੀ ਜਿਹੜਾ ਮਰਜ਼ੀ ਸਾਈਜ਼ ਲੈ ਲਓ ਵੀਰੇ, 12 ਤੋਂ ਲੈ ਕੇ 18 30 ਤੱਕ ਸਾਡੇ ਟਾਇਰ ਆਉਂਦੇ ਨੇ। ਮੋਟਰਸਾਈਕਲ ਲੈ ਲਓ, ਸਕੂਟਰੀ ਲੈ ਲਓ, ਫੁੱਲ ਗਰੰਟੀਆਂ, 3-3 ਸਾਲ ਕੱਟਦੀਆਂ, 5-5 ਸਾਲ ਫੁੱਲਣ ਦੀਆਂ। ਕੋਈ ਬੁਨਿਆਦੀ ਨੁਕਸ ਪੈ ਜੇ, ਅਸੀਂ ਹਾਜ਼ਰ ਹੋਵਾਂਗੇ। ਸਾਡੀ ਕੰਪਨੀ ਦੇ ਨਾਲ ਜੁੜਨ ਤੇ ਸਪੈਸ਼ਲ ਵਿਸਾਖੀ ਦੇ ਅਸੀਂ ਗਿਫਟ ਵੀ ਦਿੱਤੇ ਅੱਜ ਜਿੰਨਾ ਵੀਰਾਂ ਨੇ ਸਾਨੂੰ ਬੁੱਕ ਕਰਾਈਆਂ। ਵੀਰ ਦੂਰ ਦਰਾਡੇ ਪਿੰਡਾਂ ਤੋਂ ਮੇਲੇ ਤੇ ਆਏ ਨੇ, ਸਾਰਿਆਂ ਨੇ ਜੋੜੀਆਂ ਬੁੱਕ ਕਰਾਤੀਆਂ ਔਰ ਕਈਆਂ ਨੂੰ ਇੱਥੋਂ ਡਿਲੀਵਰੀਆਂ ਵੀ ਕੀਤੀਆਂ ਬਾਈ। ਸੋ ਬਹੁਤ ਹੀ ਵਧੀਆ ਟਾਇਰ, ਅੱਜ ਤੱਕ ਦਾ ਕੰਪਨੀਆਂ ਨੂੰ ਪਛਾੜਨ ਵਾਲਾ 14 ਪਲਾਈ ਦਾ ਟਾਇਰ। ਕਿਸਾਨ ਵੀਰਾਂ ਲਈ ਖੁਸ਼ਖਬਰੀ ਹੈ ਕਿ ਵਿਸਾਖੀ ਦੇ ਮੇਲੇ ਦੇ ਇਸ ਆਫਰ ਦਾ ਵੱਧ ਤੋਂ ਵੱਧ ਲਾਭ ਉਠਾਓ ਜੀ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਆਉਣ ਵਾਲੇ ਭਵਿੱਖ ਵਿੱਚ ਕਿਤੇ ਵੀ ਕਿਤੇ ਕੋਈ ਮੇਲਾ ਜਾਂ ਪ੍ਰਦਰਸ਼ਨੀ ਹੈ, ਜਿੱਥੇ ਸਾਨੂੰ ਮੌਕਾ ਮਿਲਦਾ, ਅਸੀਂ ਇਹਨੂੰ ਜਾ ਕੇ ਸਾਰਿਆਂ ਨੂੰ ਦੱਸ ਰਹੇ ਹਾਂ। ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਨੂੰ ਇਹਦੇ ਨਾਲ ਜੋੜੋ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਫਾਇਦੇ ਦਾ ਲਾਭ ਉਠਾ ਸਕਣ ਜੀ।
ਇਹ ਬਾਈ ਮੂਸੇ ਵਾਲੇ ਵੀ ਵਿੱਚ ਹੀ ਆ ਯਾਰ। ਆ ਮੂਸੇ ਵਾਲੇ ਟਾਇਰ ਵੀ ਵਿੱਚ ਹੀ ਹੈ।
ਸਭ ਵਿੱਚ ਹੀ ਹੈ।